ਜੋ ਵੀ ਮਰਜ਼ੀ ਬਣ ਜਾਓ, ਤੁਹਾਡਾ ਕੱਦ ਜਿੰਨਾ ਮਰਜ਼ੀ ਉੱਚਾ ਹੋ ਜਾਏ, ਤੁਹਾਡਾ ਸਿਰ ਅਸਮਾਨ ਨੂੰ ਜਾ ਲੱਗੇ, ਪਰ ਪੈਰ ਜ਼ਮੀਨ ਤੇ ਜ਼ਰੂਰ ਚਾਹੀਦੇ ਆ ਤੁਹਾਡੇ। ਕਿਉਂਕਿ ਜਦੋਂ ਅਸੀਂ ਅਸਮਾਨ ਵੱਲ ਨੂੰ ਵੱਧ ਗਏ, ਪੈਰ ਜ਼ਮੀਨ ਤੋਂ ਚੱਕ ਲਏ, ਫਿਰ ਤ੍ਰਿਸ਼ੰਕੂ ਬਣ ਜਾਂਗੇ, ਅੱਧ ਅਸਮਾਨੇ ਲਟਕੇ ਰਹਾਂਗੇ, ਸਾਡੀ ਕੋਈ ਹਸਤੀ ਨਹੀਂ, ਨਾ ਉੱਪਰ ਨਾ ਜ਼ਮੀਨ ਤੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜ਼ਰੂਰ ਖੁਦ ਆਪਣੀ ਜ਼ਬਾਨ ਨਾਲ ਜੁੜੋ, ਆਪਣੇ ਕਲਚਰ ਨਾਲ ਜੁੜੋ, ਕਿਉਂਕਿ ਬਿਨਾਂ ਮਾਂ ਤੋਂ ਜਿਹੜੇ ਬੱਚੇ ਹੁੰਦੇ ਆ ਰੁੱਲ ਜਾਂਦੇ ਆ। ਸੋ ਅਸੀਂ ਗਰੋ ਕਰ ਗਏ ਆ, ਪਰ ਮਾਂ ਸਾਡੀ ਵਾਕਈ ਪੰਜਾਬੀ ਹੈ। ਪੰਜਾਬੀ ਮਾਂ ਬੋਲੀ ਤੋਂ ਬਿਨਾਂ ਸਾਡੀ ਕੋਈ ਹਸਤੀ ਨਹੀਂ, ਸਾਡੀ ਕੋਈ ਔਕਾਤ ਨਹੀਂ ਇਸ ਧਰਤੀ ਦੇ ਉੱਤੇ। ਸੋ ਆਪਣੀ ਮਾਂ ਨੂੰ ਆਪਣੀ ਜ਼ਬਾਨ ਤੋਂ ਕਦੇ ਮੁਨਕਰ ਨਾ ਹੋਵੋ, ਆਪਣੀ ਜ਼ਬਾਨ ਨੂੰ ਜਿਉਂਦਿਆਂ ਰੱਖੋ, ਆਪਣੇ ਬੱਚਿਆਂ ਨੂੰ ਜੋੜ ਕੇ ਰੱਖੋ ਆਪਣੀਆਂ ਰੂਟਸ ਦੇ ਨਾਲ। ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ, ਇਹ ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀ ਇਹ ਕਾਫੀਏ ਨੀ, ਕਿਹਨੇ ਤੇਰਾ ਲਾਹ ਲਿਆ ਸ਼ਿੰਗਾਰ। ਸੋ ਅੱਜ ਦਾ ਸਮਾਂ ਉਹ ਆ ਗਿਆ, ਅਸੀਂ ਆਪ ਹੀ ਸ਼ਿੰਗਾਰ ਲਾਈ ਜਾਂਦੇ ਹਾਂ ਆਪਣੀ ਮਾਂ ਬੋਲੀ ਦਾ।
ਬੁਨਿਆਦੀ ਤੌਰ ਤੇ ਸਾਰੇ ਮਨੁੱਖ ਖੁਸ਼ ਰਹਿਣਾ ਚਾਹੁੰਦੇ ਨੇ। ਅੱਜ ਦੇ ਜ਼ਮਾਨੇ 'ਚ ਜੇ ਅਸੀਂ ਵੇਖਦੇ ਹਾਂ, ਲੋਕ ਚੱਕਰ ਚੁੰਡੇ ਵਾਂਗ ਚੱਲਦੇ ਨੇ ਤਾਂ ਕਿ ਉਹ ਖੁਸ਼ੀ ਹਾਸਲ ਕਰ ਸਕਣ। ਬਾਦਸ਼ਾਹ ਇਸ ਤਰ੍ਹਾਂ ਕਰਿਆ ਕਰਦੇ ਕਿ ਆਪਣੇ ਮਹਿਲਾਂ ਦੇ ਵਿੱਚ, ਆਪਣੇ ਦਰਬਾਰ ਦੇ ਵਿੱਚ ਕਈ ਇਹੋ ਜਿਹੇ ਇਨਸਾਨ ਰੱਖਦੇ ਜਿਹੜੇ ਉਹਨਾਂ ਨੂੰ ਹਸਾਉਂਦੇ, ਔਰ ਉਸ ਤੋਂ ਪਿੱਛੋਂ ਮੀਰ ਆਲਮ ਲੋਕ ਬਾਦਸ਼ਾਹਾਂ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ ਹਸਾਉਣ ਬਾਰੇ ਕਈ ਇਹੋ ਜਿਹੀਆਂ ਟਿੱਚਰਾਂ ਕਰਦੇ ਤੇ ਉਹ ਬਰਦਾਸ਼ਤ ਕਰਦੇ। ਔਰ ਅੱਜ ਦਾ ਜ਼ਮਾਨਾ ਹੈ ਜਿੱਥੇ ਟੈਨਸ਼ਨ ਵਧੀ ਹੈ ਅਤੇ ਬਹੁਤ ਸਾਰੇ ਲੋਕ ਨੇ ਜਿਹੜੇ ਛੇ ਛੇ ਮਹੀਨੇ ਤੱਕ ਨਹੀਂ ਹੱਸਦੇ। ਪਰ ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਸਾਡੇ ਕੋਲ ਬਾਕੀ ਕਲਾਕਾਰਾਂ ਦੇ ਨਾਲ ਕੁਝ ਕੁ ਇਹੋ ਜਿਹੇ ਹਾਸ ਰਸ ਦੇ ਕਲਾਕਾਰ ਵੀ ਨੇ ਜਿਹੜੇ ਲੋਕਾਂ ਨੂੰ ਹਸਾ ਹਸਾ ਕੇ ਢਿੱਡੀ ਪੀੜਾਂ ਪਵਾ ਦਿੰਦੇ ਨੇ। ਅੱਜ ਸਾਡੇ ਸਟੂਡੀਓ ਦੇ ਵਿੱਚ Gurpreet Ghuggi ਜੀ ਆਏ ਹੋਏ ਨੇ, ਜਿਹੜੇ ਹਾਸ ਰਸ ਦੇ ਮਾਹਰ ਨੇ, ਉਸਤਾਦ ਨੇ, ਔਰ ਉਹਨਾਂ ਨਾਲ ਗੱਲਬਾਤ ਹੋਏਗੀ। ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ।
ਮਿਹਰਬਾਨੀ ਥਿੰਦ ਸਾਹਿਬ, ਔਰ ਇਸ ਵੇਲੇ ਦੇਸ ਪ੍ਰਦੇਸ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਘੁੱਗੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਜੀ, ਦੱਸੋ ਸਾਨੂੰ ਤੁਹਾਡਾ ਜਿਹੜਾ ਪ੍ਰੇਰਨਾ ਸਰੋਤ ਆ ਉਹ ਕੀ ਸੀ?
ਟ੍ਰੈਜਡੀ, ਟ੍ਰੈਜਡੀ ਇੰਨੀ ਲਾਈਫ ਦੇ ਵਿੱਚ ਜ਼ਾਤੀ ਤੌਰ ਤੇ ਵੀ ਟ੍ਰੈਜਡੀ ਦੇਖੀ ਔਰ ਸਮਾਜ ਵਿੱਚ ਵੀ ਦੇਖੀ।
ਹੂੰ
ਗੱਲ ਸੁਣ, ਗੱਲ ਸੁਣ। ਓਏ ਨਹੀਂ ਨਹੀਂ, ਗੱਲ ਸੁਣ, ਗੱਲ ਸੁਣ। ਏਦਾਂ ਗੱਲ ਆ, ਤੇਰੀ ਬੀਬੀ ਨਾ ਰੱਬ ਕੋਲ ਚਲੀ ਗਈ ਆ।
ਮੈਂ ਥੀਏਟਰ ਕਰਦਾ ਹੁੰਦਾ ਸੀ ਥਿੰਦ ਸਾਹਿਬ, ਥੀਏਟਰ ਕੀਤਾ, ਕਾਫੀ ਦੇਰ ਕੀਤਾ ਮੈਂ। ਉਹਦੇ ਵਿੱਚ ਵੀ ਜਦੋਂ ਟ੍ਰੈਜਿਕ ਜੇ ਪਲੇ ਕਰੀ ਜਾਣੇ, ਰੋਈ ਧੋਈ ਜਾਣਾ, ਤਾਂ ਅੰਦਰੂਨੀ ਕੋਈ ਖੁਸ਼ੀ ਜਿਹੀ ਨਹੀਂ ਸੀ ਹੁੰਦੀ ਕੰਮ ਕਰਕੇ। ਕੋਈ ਬੇਸਿਕਲੀ ਅੰਦਰ ਕੋਈ ਫਲੇਵਰ ਮੇਰੇ ਅੰਦਰ ਉੱਦਾਂ ਦਾ ਹੀ ਸੀਗਾ। ਮੈਂ ਫਿਰ ਹੌਲੀ ਹੌਲੀ ਰੋਲ ਵੀ ਉੱਦਾਂ ਦੇ ਚੂਜ਼ ਕਰਨ ਲੱਗ ਪਿਆ, ਕਹਿ ਕੇ ਲੈ ਲੈਣਾ ਮੇਰੇ ਤੋਂ ਆਹ ਰੋਲ ਕਰਾ ਲਓ ਜੀ, ਜਿਹਦੇ ਥੋੜ੍ਹਾ ਜਿਹਾ ਕਾਮਿਕ ਫਲੇਵਰ ਹੁੰਦਾ ਸੀ। ਔਰ ਉਹ ਰੋਲ ਮੇਰੇ ਇੱਦਾਂ ਦੇ ਅਸੈਪਟੈਂਸ ਮਿਲੀ ਕਈ ਕਰੈਕਟਰਸ ਨੂੰ, ਫਿਰ ਮੈਨੂੰ ਲੱਗਣ ਲੱਗ ਪਿਆ ਵੀ ਨਹੀਂ, ਮੈਂ ਸ਼ਾਇਦ ਇਸੇ ਕੰਮ ਲਈ ਬਣਿਆ। ਮੈਂ ਹੌਲੀ ਹੌਲੀ ਪੂਰੀ ਤਰ੍ਹਾਂ ਟਵਿਸਟ ਕਰ ਗਿਆ ਕਾਮੇਡੀ ਵਾਲੇ ਪਾਸੇ। ਮਤਲਬ ਇੱਕ ਸਰਟਨ ਪੀਰੀਅਡ ਤਾਂ ਮੈਨੂੰ ਲੱਗਾ ਟੋਟਲੀ ਟਵਿਸਟ ਕਰਦੇ ਹਾਂ, ਪਰ ਮੈਂ ਫਿਰ ਬਹੁਤ ਜ਼ਿਆਦਾ ਮਤਲਬ ਕਿ ਫੁੱਲੀ ਮੈਂ ਕਹਿ ਸਕਦਾ ਕਿ ਫਿਰ ਮੈਂ ਕਾਮੇਡੀ ਵਾਲੇ ਪਾਸੇ ਡਿਵੋਟਡ ਹੋ ਗਿਆ ਮੈਂ।
ਗਾਉਣ ਵਾਲੇ ਬੜੇ ਆ ਰਹੇ ਨੇ, ਐਕਟਰ ਬੜੇ ਆ ਰਹੇ ਨੇ, ਫਿਲਮਾਂ ਦੇ ਵਿੱਚ ਬੜੀ ਭੀੜ ਆ, ਪਰ ਕਮੇਡੀਅਨ ਬੜੇ ਥੋੜੇ ਆਉਂਦੇ ਨੇ, ਕੀ ਵਜ੍ਹਾ?
ਕਿਉਂਕਿ ਕਾਮੇਡੀ ਜਿਹੜੀ ਕਰਤ ਵਿੱਦਿਆ ਹੈ ਜੀ, ਇਹ ਮਤਲਬ ਮਗਰ ਪਿਓ ਪੈਸਾ ਲਾ ਦੇਵੇ ਤੇ ਤਾਂ ਵੀ ਨਹੀਂ ਬੰਦਾ ਕਮੇਡੀਅਨ ਬਣ ਸਕਦਾ, ਭਰਾ ਹੱਲਾਸ਼ੇਰੀ ਦੇ ਦੇਵੇ ਤਾਂ ਵੀ ਨਹੀਂ ਬਣ ਸਕਦਾ। ਮਤਲਬ ਇਹਦੇ ਵਿੱਚ ਕਿਰਤ ਕਰਨੀ ਪੈਂਦੀ। ਕਾਮੇਡੀ ਜਿਹੜੀ ਹੈ ਨਾ ਜੀ, ਕਰਕੇ ਦਿਖਾਉਣ ਵਾਲੀ ਚੀਜ਼ ਹੈ। ਸਿੰਗਿੰਗ ਵਿੱਚ ਤੇ ਇਹ ਹੈ ਨਾ ਵੀ ਤੁਹਾਡੇ ਨਾਲ ਪੱਚੀ ਤੀਹ ਜਣੇ ਪਿੱਛੇ ਸਾਜ਼ ਵਜਾ ਰਹੇ ਆ, ਦਸ ਬਾਰਾਂ ਕੁੜੀਆਂ ਨੱਚ ਰਹੀਆਂ, ਦਸ ਬਾਰਾਂ ਮੁੰਡੇ ਨਾਲ ਨੱਚ ਰਹੇ ਨੇ, ਗਾਉਣ ਵਾਲਾ ਨਹੀਂ ਵੀ ਚੰਗਾ ਲੱਗਦਾ, ਚਲੋ ਇੱਧਰ ਉੱਧਰ ਵੇਖੀ ਜਾਓ।
ਹੂੰ ਹੂੰ
ਕਮੇਡੀਅਨ ਦੀ ਤਾਂ ਗੱਲ ਦੀ ਵੈਲਿਊ ਹੈ, ਜੇ ਉਹਨੇ ਗੱਲ ਵਧੀਆ ਕੀਤੀ ਤਾਂ ਵਧੀਆ, ਨਹੀਂ ਵਧੀਆ ਕੀਤੀ ਤਾਂ ਨਹੀਂ ਵਧੀਆ, ਸਿੱਧਾ ਟੂ the point ਗੱਲ ਹੈ ਜੀ।
ਹਾਸ ਰਸ ਦੇ ਪਰਦੇ ਹੇਠ, ਕਾਮੇਡੀ ਦੇ ਪਰਦੇ ਹੇਠ ਲਿਮਿਟ ਕਿੱਥੇ ਕੁ ਹੈ? ਅਸੀਂ ਪਾਕਿਸਤਾਨੀ ਸਾਡੇ ਇੱਥੇ ਲੋਕ ਆਉਂਦੇ ਨੇ ਜੀ, ਬੜੇ ਅੱਛੇ ਨੇ ਉਹਨਾਂ ਦੇ ਵਿੱਚ, ਪਰ ਕਈ ਕਈ ਵਾਰੀ ਇਹੋ ਜਿਹੇ ਡਾਇਲਾਗਸ ਜਾਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਹੜੀਆਂ ਸ਼ਾਇਦ ਪਰਿਵਾਰਕ ਨਹੀਂ ਹੁੰਦੀਆਂ। ਉੱਥੇ ਕਈ ਪਰ ਪਰਿਵਾਰ ਬੈਠੇ ਹੁੰਦੇ ਨੇ, ਉਹਨਾਂ ਨੂੰ ਬੜਾ ਮੁਸ਼ਕਲ ਹੋ ਜਾਂਦਾ। ਲਿਮਿਟ ਕਿੱਥੇ ਤੱਕ ਸਟ੍ਰੈਚ ਕਰ ਸਕਦੇ ਹੋ?
ਤੁਸੀਂ ਪਾਕਿਸਤਾਨੀ ਕਾਮੇਡੀ ਦੀ ਗੱਲ ਕੀਤੀ, ਮੈਂ ਬਹੁਤ ਮੁਤਾਸਰ ਹਾਂ ਉਹਨਾਂ ਦੇ ਕਈ ਫਨਕਾਰਾਂ ਤੋਂ।
ਬਿਲਕੁਲ, ਬੜੇ ਅੱਛੇ ਡਰਾਮੇ ਵੀ ਉਹਨਾਂ ਦੇ।
ਮੈਂ ਜਿੱਦਾਂ ਸੁਹੇਲ ਅਹਿਮਦ ਸਾਹਿਬ ਦਾ ਬੜਾ ਫੈਨ ਹਾਂ, ਸ਼ੌਕੀ ਖਾਨ ਸਾਹਿਬ ਨਹੀਂ ਰਹੇ ਤੇ ਉਹਨਾਂ ਦਾ ਮੈਂ ਬੜਾ ਫੈਨ ਹੈਗਾ ਸੀ। ਮੈਂ ਬੜੇ ਹੋਰ ਵੀ ਕਲਾਕਾਰ ਨੇ ਜਿਨ੍ਹਾਂ ਦਾ ਮੈਂ ਲਾਈਕ ਕਰਦਾ, ਬੱਬੂ ਬਰਾਲ ਵਰਗਿਆਂ ਨੂੰ। ਪਰ ਜਦੋਂ ਤੁਸੀਂ ਅੱਛੀ ਗੱਲ ਕਰਦੇ ਹੋ ਉਦੋਂ ਹੀ ਅੱਛੇ ਲੱਗਦੇ ਹੋ, ਕਿਉਂਕਿ ਅੱਛੀ ਗੱਲ ਉਹ ਜਿਹੜੀ ਮੈਂ ਆਪਣੇ ਘਰ ਜਾ ਕੇ ਸੁਣਾਉਣਾ, ਡੈਡੀ ਇਹ ਡਰਾਮਾ ਦੇਖਿਆ ਉਹਦੇ 'ਚ ਉਹਨੇ ਇਦਾਂ ਕਿਹਾ, ਮੈਂ ਫਲਾਣਾ ਡਰਾਮਾ ਦੇਖਿਆ ਮੰਮੀ ਉਹਦੇ 'ਚ ਉਹਨੇ ਇਦਾਂ ਕਿਹਾ।
ਹੂੰ ਹੂੰ
ਮੈਂ ਆਪਣੇ ਮਦਰ ਫਾਦਰ ਨਾਲ ਸ਼ੇਅਰ ਕਰਦਾ ਆਪਣੀਆਂ ਸਾਰੀਆਂ ਗੱਲਾਂ। ਪਰ ਜਿੱਥੇ ਜਾ ਕੇ ਮੈਂ ਝੇਂਪ ਜਾਵਾਂਗਾ, ਉਹ ਨਹੀਂ ਭਰਾਵਾ ਕਿਤੇ ਮੰਮੀ ਡੈਡੀ ਨਾ ਸੁਣ ਲੈਣ ਗੱਲ, ਉੱਥੇ ਮੈਨੂੰ ਚੰਗਾ ਵੀ ਨਹੀਂ ਲੱਗੇਗਾ, ਯਾਰ ਇਹਨੂੰ ਐਡੀ ਘਟੀਆ ਗੱਲ ਕਰਨੀ ਨਹੀਂ ਸੀ ਚਾਹੀਦੀ।
ਹੂੰ ਹੂੰ
ਸੋ ਜਦੋਂ ਅਸੀਂ ਲਿਮਿਟਸ ਆਪਣੀ ਆਪ ਬਣਾਉਣ ਲੱਗ ਪੈਂਦੇ ਹਾਂ ਕਿ ਚੱਲ ਇੱਥੇ ਤੱਕ ਤਾਂ ਚੱਲ ਜਾਂਦਾ ਹੈ, it means ਕਿ ਨਹੀਂ, ਸਾਨੂੰ ਜਿਹੜੇ ਇੱਕ ਮਰਿਆਦਾ ਦੇ ਮਾਪਦੰਡ ਨੇ ਉਹਦੇ ਮੁਤਾਬਕ ਚੱਲਣਾ ਪਏਗਾ। ਸੋ ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹਮੇਸ਼ਾ ਕਿ ਲਿਮਿਟ 'ਚ ਰਹਿ ਕੇ, ਉਸ ਦਾਇਰੇ 'ਚ ਰਹਿ ਕੇ ਗੱਲ ਕਰੀਏ ਜਿਹੜੀ ਵੀ ਕਰਨੀ ਹੈ। ਸੋ ਲਿਮਿਟ ਨੂੰ ਸਟ੍ਰੈਚ ਨਾ ਕੀਤਾ ਜਾਵੇ, ਉਹਨੂੰ ਚੱਕ ਕੇ ਅੱਗੇ ਆਪਣੇ ਹਿਸਾਬ ਨਾਲ ਅੱਗੇ ਰੱਖ ਲਈ ਤੇ ਆਪਣੇ ਹਿਸਾਬ ਨਾਲ ਪਿੱਛੇ ਰੱਖ ਲਈ।
ਲਿਮਿਟ ਨੂੰ ਸਟ੍ਰੈਚ ਨਾ ਕੀਤਾ ਜਾਏ।
ਸੋ ਹੰਡਰਡ ਮੀਟਰ ਰੇਸ ਜਿਹੜੀ ਹੈ ਉਹ ਆਲ ਵਰਲਡ 'ਚ ਯੂਨੀਵਰਸਲ ਹੰਡਰਡ ਮੀਟਰ ਹੀ ਹੈ। ਸੋ ਮੈਂ ਕਹਾਂ ਮੇਰੇ ਹੰਡਰਡ ਮੀਟਰ ਛੋਟੇ ਕਰ ਦਿਓ, ਇਹਦੇ ਵੱਡੇ ਕਰ ਦਿਓ, ਇਹ ਨਹੀਂ ਹੋ ਸਕਦਾ। ਸੋ ਲਿਮਿਟ ਆਪਣੀ ਥਾਂ ਤੇ ਰਵੇ ਤਾਂ ਬਹੁਤ ਅੱਛੀ ਹੈ ਜੀ।
ਤੁਸੀਂ ਕੁਝ ਫਿਲਮਾਂ ਦੇ ਵਿੱਚ ਬੜੇ ਪ੍ਰਭਾਵਸ਼ਾਲੀ ਰੋਲ ਅਦਾ ਕੀਤੇ ਨੇ ਜੀ। ਉਹਨਾਂ ਦੇ ਵਿੱਚੋਂ ਸਾਨੂੰ ਮਾਣ ਵਤਨਾਂ ਦੇ ਵਿੱਚ ਇੱਕ ਪਟਵਾਰੀ ਦਾ ਰੋਲ ਕੀਤਾ।
ਜੀ
ਪਟਵਾਰੀ ਨਾਰਾਜ਼ ਵੀ ਹੋਏ ਸ਼ਾਇਦ, ਧਰਨਾ ਧੁਰਨਾ ਵੀ ਤੁਹਾਡੇ ਦਰਾਂ ਮੂਹਰੇ ਲਾਇਆ ਉਹਨਾਂ ਨੇ।
ਸੁੱਖ ਤਾਂ ਹੈ। ਗੱਲ ਸੁਣੋ, ਕੋਈ ਬੰਦਾ ਤਾਂ ਨਹੀਂ ਗੱਡੀ ਚਾੜਨਾ?
ਕਿਸੇ ਨੂੰ ਜਹਾਜ਼ੇ ਚੜ੍ਹਾ ਕੇ ਕੈਨੇਡਾ ਵਾਪਸ ਭੇਜਣਾ।
ਸਾਡੇ ਸਤਾਏ ਹੋਏ ਤੇ ਸਿੱਧੇ ਉੱਪਰ ਵੱਲ ਨੂੰ ਕੂਚ ਕਰ ਜਾਂਦੇ ਆ, ਕੈਨੇਡਾ ਦੇ ਆ ਖੜਾ।
ਇਸ ਰੋਲ ਦੇ ਮੁਤਲਕ ਸਾਨੂੰ ਦੱਸੋ ਕਿ ਕਿੰਨੀ ਕੁ ਮਿਹਨਤ ਕਰਨੀ ਪਈ, ਇਹ ਰੋਲ ਜਿਉਣ ਲਈ ਕੀ ਕੁਝ ਕੀਤਾ?
ਐਗਜ਼ੈਕਟਲੀ ਤੁਸੀਂ ਗੱਲ ਥਿੰਦ ਸਾਹਿਬ ਬਹੁਤ ਵਧੀਆ ਕੀਤੀ, ਕਿਉਂਕਿ ਅਕਸਰ ਸਵਾਲ ਹੁੰਦਾ ਰੋਲ ਕਰਨ ਲਈ ਕੀ ਕੀਤਾ, ਰੋਲ ਜਿਉਣ ਲਈ ਇਹ ਸਹੀ ਕੁਐਸਚਨ ਹੈ, ਕਿਉਂਕਿ ਐਕਟਰ ਨੂੰ ਕੋਈ ਵੀ ਕਿਰਦਾਰ ਜੀਣਾ ਪੈਂਦਾ, ਉਹ ਖੁਦ ਆਪਣੇ ਆਪ ਤੇ ਹੰਡਾਉਂਦਾ, ਉਹ ਕਿਰਦਾਰ ਨੂੰ ਜਿਉਂਦਾ, ਤਾਂ ਹੀ ਉਹ ਰੀਅਲਿਸਟਿਕ ਲੱਗਦਾ ਲੋਕਾਂ ਨੂੰ। ਜਦੋਂ ਨਸੀਰੁੱਦੀਨ ਸ਼ਾਹ ਸਾਹਿਬ ਜਾਂ ਓਮਪੁਰੀ ਸਾਹਿਬ ਤੁਹਾਨੂੰ ਕਿਉਂ ਵਧੀਆ ਲੱਗਦੇ, ਉਹ ਲੱਗ ਰਿਹਾ ਹੁੰਦਾ ਕਿ ਉਹੀ ਬੰਦਾ ਬੈਠਾ ਜੋ ਕਰੈਕਟਰ ਕਰ ਰਹੇ ਨੇ।
ਜੀ ਜੀ ਜੀ
ਜਦੋਂ ਲੱਗੇ ਇੱਕ ਬੰਦਾ ਐਕਟਿੰਗ ਕਰ ਰਿਹਾ, ਉੱਥੇ ਉਹ ਚੀਜ਼ ਖਤਮ ਹੋ ਜਾਂਦੀ। ਸੋ ਇੱਦਾਂ ਪਟਵਾਰੀ ਵਾਲਾ ਤੁਹਾਡੀ ਗੱਲ ਠੀਕ ਹੈ, ਰੋਸ ਧਰਨੇ ਦਾ ਜੀ, ਮਤਲਬ ਪੰਜਾਬੀ 'ਚ ਗੱਲ ਹੀ ਅਗਲੇ ਦਾ ਕੁੱਟਣ ਨੂੰ ਵੀ ਫਿਰਦੇ ਵੀ ਕਿਤੇ ਮਿਲੇ ਅਸੀਂ ਘੁੱਗੀ ਫੁੰਡ ਦੇਣੀ ਹੈ।
ਸੋ ਗੱਲ ਇਹ ਹੈ ਕਿ ਸੱਚ ਬਹੁਤ ਹੀ ਕੌੜਾ ਹੁੰਦਾ ਥਿੰਦ ਸਾਹਿਬ, ਔਰ ਉਹਨੂੰ ਬਰਦਾਸ਼ਤ ਕਰਨ ਲਈ ਮਾਦਾ ਅਜੇ ਸਾਡੇ ਪੰਜਾਬੀਆਂ 'ਚ ਪੈਦਾ ਨਹੀਂ ਹੋਇਆ।
ਜੀ ਜੀ
ਸਾਡੇ ਪੰਜਾਬੀ ਅਗਰੈਸਿਵ ਬਹੁਤ ਜਲਦੀ ਹੋ ਜਾਂਦੇ ਆ, ਸੈਲਫ ਰਿਸਪੈਕਟਿਵ ਬਹੁਤ ਜ਼ਿਆਦਾ ਨੇ ਸਾਡੇ ਲੋਕ। ਸੋ ਪਟਵਾਰੀ, ਜਦੋਂ ਮੈਂ ਪੁਲਿਸ ਵਾਲਿਆਂ ਦਾ ਤਵਾ ਲਾਉਣਾ ਉਦੋਂ ਪਟਵਾਰੀ ਖੁਸ਼ ਹੁੰਦੇ ਆ, ਬਿਜਲੀ ਵਾਲਿਆਂ ਦਾ ਤਵਾ ਲਾਈ ਉਦੋਂ ਪਟਵਾਰੀ ਖੁਸ਼ ਹੁੰਦੇ ਆ ਵੀ ਵਾਹ ਜੀ ਵਾਹ ਕਰਦੇ, ਬਿਜਲੀ ਵਾਲੇ ਇਦਾਂ ਹੀ ਨੇ, ਆ ਪੁਲਿਸ ਵਾਲਿਆਂ ਨੂੰ ਹੋਰ ਜਰਾ ਰਗੜਿਆ ਕਰੋ।
ਜੀ
ਜਿੱਦਣ ਪਟਵਾਰੀਆਂ ਦਾ ਲੱਗਾ ਉਦੋਂ ਪਟਵਾਰੀ ਤੱਤੇ ਹੋਏ ਨੇ, ਫਿਰ ਉਦੋਂ ਪੁਲਿਸ ਵਾਲੇ ਕਹਿੰਦੇ ਆਹ ਭਾਜੀ ਮੈਂ ਪਟਵਾਰੀਆਂ ਨੂੰ ਸਹੀ ਫੜਿਆ ਜੀ ਹੁਣ।
ਓਏ ਹੁਣ ਕੀਰਨੇ ਪਾਉਣੇ ਬੰਦ ਕਰ ਤੇ ਦੱਸ ਕਰਨਾ ਕੀ ਪਊ।
ਬਸ ਇਹ ਸਮਝ ਲਓ ਜੀ ਕਿ ਜ਼ਮੀਨ ਤੁਹਾਨੂੰ ਚਾਰ ਕਰੋੜ ਚ ਨਹੀਂ ਪਈ, ਸਾਢੇ ਚਾਰ ਕਰੋੜ ਚ ਪਈ ਹੈ। ਪੰਜਾਹ ਲੱਖ ਵੱਧ ਦੇਣਾ ਪੈ ਗਿਆ, ਉੱਪਰ ਤੱਕ ਵੰਡਣੇ ਪੈਣੇ ਆ ਨਾ ਜੀ ਪੈਸੇ।
ਜਿੱਥੇ ਜਿੱਥੇ ਕਿਤੇ ਕੋਈ ਖਲਾ ਹੈਗਾ ਉਹਦੇ ਬਾਰੇ ਕਮੇਡੀਅਨ ਨੇ ਤਾਂ ਗੱਲ ਕਰਨੀ ਹੈ। ਸੋ ਮਾਦਾ ਹੋਣਾ ਚਾਹੀਦਾ ਬਰਦਾਸ਼ਤ ਕਰਨ ਦਾ, ਕਿਉਂਕਿ ਪਟਵਾਰੀ ਜਾਣਦੇ ਨੇ ਵੀ ਕਰਪਸ਼ਨ ਤੁਸੀਂ ਥੋੜ੍ਹਾ ਸ਼ੁਰੂ ਕੀਤੀ, ਤੁਸੀਂ ਤਾਂ ਆਪ ਪੈਸੇ ਦੇ ਕੇ ਪਟਵਾਰੀ ਲੱਗੇ, ਤੁਹਾਡੇ ਤੋਂ ਪਹਿਲਾਂ ਕਰਪਸ਼ਨ ਸੀਗੀ, ਤੁਸੀਂ ਪਾਰਟ ਬਣੇ, ਹਿੱਸਾ ਬਣੇ ਉਸ ਬੁਰਾਈ ਦਾ।
Yeah, that's right.
ਅਸੀਂ ਬੁਰਾਈ ਖਤਮ ਕਰਨਾ ਚਾਹੁੰਦੇ ਹਾਂ, ਨਾ ਕਿ ਤੁਹਾਨੂੰ ਖਤਮ ਕਰਨਾ ਚਾਹੁੰਦੇ, ਨਾ ਕਿ ਤੁਹਾਡੀਆਂ ਕਮਾਈਆਂ ਖਤਮ ਕਰਨਾ ਚਾਹੁੰਦੇ ਹਾਂ। ਬਸ ਇਹ ਹੈ ਕਿ ਬੁਰਾਈ ਨੂੰ ਅੱਗੇ ਲਿਆਉਣਾ ਕਮੇਡੀਅਨ ਦਾ ਫਰਜ਼ ਹੈ, ਔਰ ਅੱਗੋਂ ਸਮਾਜ ਦਾ ਫਰਜ਼ ਹੈ ਕਿ ਉਹਨੂੰ ਕਿੱਦਾਂ ਸੌਰਟ ਆਊਟ ਕਰਨਾ ਉਸ ਪ੍ਰੋਬਲਮ ਨੂੰ।
ਮੇਹਰ ਮਿੱਤਲ ਸਾਹਿਬ ਆਏ ਤਾਜ਼ੀ ਹਵਾ ਦੇ ਬੁੱਲੇ ਵਾਂਗ, ਖਰੈਤੀ ਪੈਂਗੇ ਤੋਂ ਲੋਕ ਅੱਕ ਗਏ ਸੀ ਔਰ ਬੜਾ ਅੱਛਾ ਲੱਗਾ, ਪਰ ਇੱਕ ਟਾਈਪ ਰੋਲ ਸੀ ਔਰ ਵਿਸਰ ਗਿਆ। ਕੀ ਕਰ ਰਹੇ ਹੋ ਤੁਸੀਂ ਕਿ ਇਸ ਤਰ੍ਹਾਂ ਲੋਕਾਂ ਤੋਂ ਵਿਸਰ ਨਾ ਜਾਓ?
ਮੈਂ ਕੰਟਰੀਬਿਊਸ਼ਨ ਸਮਝਦਾ ਪੰਜਾਬੀ ਫਿਲਮਾਂ ਦੇ ਵਿੱਚ ਮਿੱਤਲ ਸਾਹਿਬ ਦਾ ਕਿ ਉਹਨਾਂ ਨੇ ਇੱਕ ਥਾਂ ਬਣਾਈ ਕਮੇਡੀਅਨ ਦੀ ਕਿ ਫਿਲਮ ਦੇ ਵਿੱਚ ਕਮੇਡੀਅਨ ਦਾ ਹੋਣਾ ਲਾਜ਼ਮੀ ਹੈ। ਬਕਾਇਦਾ ਹੁਣ ਟਰੈਕ ਇੱਕ ਰੱਖਿਆ ਜਾਂਦਾ ਕਮੇਡੀਅਨ ਦਾ ਫਿਲਮਾਂ ਦੇ ਵਿੱਚ, ਉਹਨਾਂ ਦਾ ਕੰਟਰੀਬਿਊਸ਼ਨ ਹੈ। ਬਾਕੀ ਜਿਹੜੀ ਗੱਲ ਹੈ ਚਿਰ ਸਥਾਈ ਰਹਿਣਾ, ਲੋਕਾਂ ਨੂੰ ਯਾਦ ਰਹਿਣਾ, ਉਦੋਂ ਜਦੋਂ ਉਹ ਕਮੇਡੀਅਨ ਕੰਮ ਕਰਦੇ ਰਹੇ ਨੇ, ਜੋ ਵੀ ਕਰਦੇ ਰਹੇ ਨੇ, ਉਹ ਠੀਕ ਲੱਗਦਾ ਸੀ, ਕਿਉਂਕਿ ਉਦੋਂ ਆਪਾਂ ਖੂਹ ਦੇ ਡੱਡੂ ਸਾਂ, ਘੜੇ ਦੀ ਮੱਛੀ ਵਾਲੀ ਗੱਲ ਸੀ, ਘੜੇ ਤੋਂ ਵੱਧ ਦੁਨੀਆ ਨਹੀਂ ਕਦੀ ਦੇਖੀ ਸੀ, ਸਮੁੰਦਰ ਨਹੀਂ ਸੀ ਦੇਖਿਆ। ਹੁਣ ਅਸੀਂ ਗਲੋਬਲ ਹੋ ਗਏ ਹਾਂ, ਮਤਲਬ ਦੁਨੀਆ ਸਾਰੀ ਇੰਨੀ ਕੁ ਜ਼ਿਆਦਾ ਨੇੜੇ ਹੋ ਗਈ, ਮੈਨੂੰ ਘਰ ਬੈਠੇ ਨੂੰ ਪਤਾ ਵੀ ਅੱਜ ਇੱਥੇ ਅਮਰੀਕਾ 'ਚ ਕਿਹੜਾ ਬੈਸਟ ਕਮੇਡੀਅਨ ਕੀ ਕਰਦਾ ਪਿਆ, ਕਿਹੜਾ ਖਿਡਾਰੀ ਕੀਨੀਆ ਦਾ ਕੀ ਕਰਦਾ ਪਿਆ, ਮੈਨੂੰ ਘਰੇ ਬੈਠੇ ਸਭ ਕੁਝ ਪਤਾ, ਮੇਰੇ ਕੰਪਿਊਟਰ 'ਤੇ ਸਭ ਕੁਝ ਹੈ। ਇੱਦਾਂ ਹੀ ਹੁਣ ਤੁਸੀਂ ਅਗਰ ਮੈਨੂੰ ਦੇਖ ਰਹੇ ਹੋ ਫਿਲਮ ਦੇ ਵਿੱਚ, ਤੁਸੀਂ ਇਮੀਡੀਏਟਲੀ ਮੇਰੇ ਮੁਕਾਬਲਾ ਕਿਸੇ ਅਮਰੀਕਨ ਕਮੇਡੀਅਨ ਨਾਲ ਕਰੋਗੇ, ਨਹੀਂ ਯਾਰ ਉਹ ਬੰਦਾ ਜੋ ਕਰ ਜਾਂਦਾ ਨਾ, ਆਪਣੇ ਕਿਸੇ ਬੰਦੇ ਨੇ ਕਰਨਾ ਆਇਆ ਅਜੇ ਤੱਕ। ਤੁਸੀਂ ਹੁਣ ਕੰਪੈਰੀਟਿਵਲੀ ਦੇਖੋਗੇ ਮੈਨੂੰ। ਸੋ ਅਸੀਂ ਹੁਣ ਜਿਹੜੇ ਮੈਂ ਕੰਮ ਕਰ ਰਿਹਾ, ਜੇ ਮੇਰੇ ਸਮਕਾਲੀ ਜੇ ਹੋਰ ਮੈਨੂੰ ਲੱਗਦਾ ਕੋਈ ਅੱਛਾ ਕੰਮ ਕਰ ਰਹੇ ਨੇ, ਅਸੀਂ ਵੀ ਉਸ ਮਾਪਦੰਡ ਨੂੰ ਮੱਦੇਨਜ਼ਰ ਰੱਖ ਕੇ ਕਰ ਰਹੇ ਹਾਂ ਕਿ ਸਾਨੂੰ ਲੋਕਾਂ ਨੇ ਇੱਕ ਲੈਵਲ ਤੇ ਦੇਖਣਾ ਹੁਣ। ਤੇ ਜੇ ਅਸੀਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਦੇਖਾਂਗੇ ਤਾਂ ਮੈਨੂੰ ਲੱਗਦਾ ਕਿ ਇਤਿਹਾਸ 'ਚ ਜ਼ਰੂਰ ਕਿਤੇ ਨਾ ਕਿਤੇ ਜ਼ਿਕਰ ਆਏਗਾ ਔਰ ਅਣਗੌਲੇ ਨਹੀਂ ਜਾਵਾਂਗੇ।
ਵੈਸੇ ਬਚ ਗਿਆ ਲਾਲਾ, ਵਰਨਾ ਤੇਰੀ ਆ ਦੋ ਰੁਪਏ ਦੀ ਮੂਲੀ ਨੇ ਨਾ ਫਰਦਾਂ ਫੁਲਵਾ ਦੇਣੀਆਂ ਸੀ ਪਟਵਾਰੀ ਸਾਹਿਬ ਦੀਆਂ, ਤੇ ਤੇਰੀ ਆ ਦੁਕਾਨ ਸਵੇਰ ਨੂੰ ਨਾ ਸ਼ਾਮਲਾਟ ਚ ਨਿਕਲੀ ਵੀ ਹੋਣੀ ਸੀ। ਹੈਂ?
ਮੇਰੀ ਪਹਿਲੀ ਫਿਲਮ ਹੀ ਮੇਰਾ ਡੈਬਿਊਟ ਜਿਹੜਾ ਜੀ ਆਇਆਂ ਨੂੰ ਫਿਲਮ ਤੋਂ ਸੀ, ਜਿਹਦੇ 'ਚ ਮੈਂ ਟਰੈਵਲ ਏਜੰਟ ਦਾ ਰੋਲ ਕੀਤਾ ਸੀ। ਉਸ ਤੋਂ ਪਹਿਲਾਂ ਵੀ ਮੈਨੂੰ ਕਈ ਵਾਰੀ ਤਿੰਨ ਸਾਹਿਬ ਫਿਲਮਾਂ ਫਿਲਮਾਂ ਬਾਰੇ ਆਫਰ ਹੁੰਦੀ ਸੀ, ਕਰੈਕਟਰ ਸੁਣਨ ਬੈਠਣਾ ਬੜੇ ਰੀਝ ਨਾਲ ਵੀ ਲਓ ਜੀ ਫਿਲਮ ਆਫਰ ਹੋਈ ਹੈ, ਚਾਅ ਚੜ੍ਹ ਜਾਣਾ ਵੀ ਹੁਣ ਪੈਂਤੀ ਐਮ ਐਮ ਕੈਮਰੇ ਸਾਹਮਣੇ ਕੰਮ ਕਰਾਂਗੇ। ਡਾਇਰੈਕਟਰ ਸਕ੍ਰਿਪਟ ਖੋਲ੍ਹ ਕੇ ਕਹਿੰਦਾ, ਘੁੱਗੀ ਜੀ ਤੁਹਾਡੇ ਨਾ ਕੱਛਾ ਪਾਇਆ ਹੋਊਗਾ ਗੋਡਿਆਂ ਤੱਕ ਤੇ ਇੱਕ ਪਾਸੇ ਨਾੜਾ ਲਮਕਦਾ ਹੋਊਗਾ ਜੀ, ਤਾਂ ਸਬਜ਼ੀਆਂ ਦਾ ਹਾਰ ਤੁਹਾਡੇ ਗਲ 'ਚ ਪਾਵਾਂਗੇ, ਟੁੱਟਾ ਜਿਹਾ ਸਾਈਕਲ ਹੋਊਗਾ, ਇੱਕ ਕੁੱਤਾ ਮਗਰ। ਮਤਲਬ ਤੁਹਾਨੂੰ ਆਪਣੀ ਡਿਸਕ੍ਰਿਪਸ਼ਨ ਸੁਣ ਕੇ ਕਰੈਕਟਰ ਦੀ ਰੋਣਾ ਆ ਜਾਂਦਾ ਸੀ ਵੀ ਇਹ 'ਚ ਕਾਮੇਡੀ ਕਿੱਥੇ ਹੈ ਯਾਰ। ਤੁਸੀਂ ਮੈਨੂੰ ਐਜ਼ ਐਨ ਐਕਟਰ ਨਹੀਂ ਯੂਜ਼ ਕਰਨਾ ਚਾਹੁੰਦੇ, ਮਤਲਬ ਇੱਕ ਬੇਵਕੂਫ ਕਿਰਦਾਰ ਜਿਹਾ ਦਿਖਾ ਕੇ ਕਾਮੇਡੀ ਕ੍ਰੀਏਟ ਕਰਨਾ ਚਾਹੁੰਦੇ।
ਪੰਜਾਬੀ ਫਿਲਮਾਂ ਦੀ ਇਹ ਤਰਾਸਦੀ ਰਹੀ ਕਿ ਕਿ ਹਮੇਸ਼ਾ ਹੀ ਜਿਹੜਾ ਕਮੇਡੀਅਨ ਸੀ ਉਹਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ, ਉਹ ਕਹਾਣੀ ਨੂੰ ਅੱਗੇ ਨਹੀਂ ਤੋਰਦਾ ਬਲਕਿ ਉਹ ਆਪ ਇੱਕ ਮਜ਼ਾਹੀਆ ਕਰੈਕਟਰ ਬਣ ਕੇ ਰਹਿ ਜਾਂਦਾ।
ਇਹ ਤਰਾਸਦੀ ਰਹੀ ਹੈ ਹਾਂਜੀ ਜੀ ਬਿਲਕੁਲ ਥਿੰਦ ਸਾਹਿਬ, ਕਹਾਣੀ ਨੂੰ ਤੋੜਦਾ ਨਹੀਂ, ਕਹਾਣੀ ਨੂੰ ਤੋੜਦਾ। ਸਗੋਂ ਕਹਾਣੀ ਜਦੋਂ ਕਿਸੇ ਮੋੜ ਵੱਲ ਜਾਣ ਲੱਗਦੀ, ਵਿੱਚ ਕਮੇਡੀਅਨ ਦਾ ਸੀਨ ਪਾ ਦਿੰਦੇ ਸੀ, ਉਹ ਬੇਵਕੂਫ ਜਾਂ ਜਲੇਬੀਆਂ ਖਾਣ ਡਿਆ ਇਸ ਚਬੂਤਰੇ ਤੇ ਬੈਠਾ ਤੇ ਕੁੱਤਾ ਚੁੱਕ ਕੇ ਲੈ ਜਾਂਦਾ, ਕੁੱਤੇ ਮਗਰ ਦੌੜਦਾ, ਕਹਿੰਦਾ ਸਾਲਿਆ ਖਾ ਲਾ ਖਾ ਲਾ, ਕੱਲ੍ਹ ਨੂੰ ਤੂੰ ਕੋਈ ਖਾਏਗਾ ਮੈਂ ਵੀ ਵਿੱਚੋਂ ਚੱਕ ਕੇ ਦੌੜ ਜਾਊਂਗਾ।
ਜੀ ਜੀ, ਇਹੋ ਜਿਹੀ ਸੀ।
ਮਤਲਬ ਇੱਦਾਂ ਇਸ ਲੈਵਲ ਦੀ ਕਾਮੇਡੀ। ਪਰ I was waiting for the right time, ਮੈਨੂੰ ਉਡੀਕ ਸੀਗੀ ਕਿ ਕਦੀ ਚੰਗਾ ਸਮਾਂ ਆਏਗਾ, ਅੱਛੇ ਲੋਕ ਜਦੋਂ ਬਣਾਉਣਗੇ। ਸੋ ਸਮਾਂ ਆਇਆ, ਬਕਾਇਦਾ ਮੇਰੀ ਪੁੱਛਣ ਤੋਂ ਬਗੈਰ ਹੀ ਮੈਨੂੰ ਮੇਰੇ ਨਾਂ ਤੇ ਕਰੈਕਟਰ ਲਿਖਿਆ ਗਿਆ ਸੀ, ਘੁੱਗੀ ਟਰੈਵਲ ਏਜੰਟ। ਅਜੇ ਮੇਰੇ ਨਾਲ ਕੋਈ ਗੱਲ ਨਹੀਂ ਸੀ ਹੋਈ। ਸੋ ਮੈਨੂੰ ਮਨ ਜੀ ਨੇ ਕਿਹਾ ਵੀ ਇਦਾਂ ਦਾ ਕਰੈਕਟਰ ਹੈ, ਤੁਸੀਂ ਕਰੋਗੇ? ਮੈਂ ਫਿਰ ਉਹ ਗੱਲ ਵੀ ਅੰਨਾ ਕੀ ਭਾਲੇ ਦੋ ਅੱਖੀਆਂ, ਕਾਮੇਡੀ ਵਾਲੀ।
ਇਹ ਵੇਖੋ, ਇਹ ਗਰੇਵਾਲ ਸਾਹਿਬ ਮੇਰੇ ਬਿਜ਼ਨਸ ਪਾਰਟਨਰ ਨੇ, ਬੜੇ ਵੱਡੇ ਆਦਮੀ ਆ ਕੈਨੇਡਾ ਦੇ, ਵੈਨਕੂਵਰ ਰਹਿੰਦੇ ਆ। ਇਹ ਇਹਨਾਂ ਦੀ ਬੇਟੀ ਹੈ, ਇੰਡੀਆ ਆਈ ਹੋਈ ਹੈ ਸ਼ਾਦੀ ਕਰਨ ਵਾਸਤੇ।
ਇਹਦੇ ਵਾਸਤੇ ਮੈਂ ਵੇਟ ਕਰ ਰਿਹਾ ਸੀ
ਤੁਸੀਂ ਆਪਣੇ ਕੱਪੜੇ ਪਾ ਸਕਦੇ ਹੋ, ਸੂਟ ਪਾ ਸਕਦੇ ਹੋ, ਇਸ ਤਰ੍ਹਾਂ ਦੀ ਦਸਤਾਰ ਤੁਹਾਡੀ।
ਜੀ। ਉਹਦੇ ਤੁਸੀਂ ਦੇਖਿਆ ਥਿੰਦ ਸਾਹਿਬ, ਐਜ਼ it is ਮੈਂ ਕੋਟ ਪੈਂਟ ਪਾਇਆ, ਮੈਂ ਕਾਮੇਡੀ ਕਰ ਰਿਹਾ, ਲੋਕੀ ਹੱਸੇ ਹੈ, ਮੇਰਾ ਸਟਾਇਰ ਲੋਕਾਂ ਤੱਕ ਪਹੁੰਚਿਆ, ਲੋਕਾਂ ਨੇ ਐਕਸੈਪਟ ਕੀਤਾ ਟਰੈਵਲ ਏਜੰਟ ਨੂੰ। ਅੱਜ ਤੱਕ ਉਹ ਡਾਇਲੋਗ ਯਾਦ ਕਰਦੇ ਆ ਮੇਰੇ।
ਜੀ,
ਅਪ ਟੂ ਡੇਟ ਇੱਕ ਬੰਦਾ ਬੈਠਾ ਕਿਉਂ ਨਹੀਂ ਗੱਲ ਕਰ ਸਕਦਾ?
ਇਕੱਤੀ ਕਬੂਤਰ ਕੱਢ ਰਹੇ ਇਹਨਾਂ ਦੇ ਨਾਲ। ਇੱਕ ਮੁੰਡਾ ਵਿਆਹੁਣ ਵਾਸਤੇ ਜਾਏਗਾ, ਤੀਹ ਬਰਾਤੀ ਜਾਣਗੇ। ਭੰਗੜਾ ਭੁੰਗੜਾ ਪਾ ਲੈਂਦੇ ਹੋ ਕਿ ਨਹੀਂ? ਹਾਂਜੀ ਹਾਂਜੀ, ਆਉਂਦਾ ਜੀ।
ਹਾਂਜੀ ਹਾਂਜੀ, ਆਉਂਦਾ ਜੀ।
ਬਸ ਫਿਰ ਇਹ ਗਰੇਵਾਲ ਸਾਹਿਬ ਵਾਲੀ ਸਕੀਮ 'ਚ ਤੁਹਾਨੂੰ ਬਰਾਤੀ ਬਣਾ ਕੇ ਨਾਲ ਹੀ ਕੱਢ ਦੇਣਾ।
ਔਰ ਉਸ ਤੋਂ ਬਾਅਦ ਸਾਨੂੰ ਮਾਨ ਵਤਨਾਂ ਦਾ ਫਿਲਮ ਆਈ ਹੈ, ਉਹਦੇ ਵਿੱਚ ਤੁਸੀਂ ਦੇਖੋ ਕਿ ਪਟਵਾਰੀ ਬਣਿਆ ਮੈਂ, ਉਹਦੇ 'ਚ ਬੇਸ਼ ਪਟਵਾਰੀ ਦਾ ਕਰੈਕਟਰ ਸੀ, ਮੈਂ ਪੱਗ ਦਾ ਸਟਾਈਲ ਚੇਂਜ ਕੀਤਾ, ਬਾਕੀ ਸਫਾਰੀ ਸੂਟ ਪਾਇਆ, ਬਕਾਇਦਾ ਸ਼ੁੱਧ ਪੰਜਾਬੀ ਦੇ ਵਿੱਚ ਜਿੱਦਾਂ ਇੱਕ ਜੈਂਟਲ ਗੱਲ ਕਰਨੀ ਚਾਹੀਦੀ ਉੱਦਾਂ ਕੀਤੀ।
ਕਿਆ ਬਾਤ ਹੈ, ਬੜਾ ਅੱਛਾ ਰੋਲ ਹੈ ਤੁਹਾਡਾ।
ਔਰ ਮੈਂ ਕਰੈਕਟਰ ਦੇ ਵਿੱਚ ਖੁੱਭਿਆ, ਕਰੈਕਟਰ ਨੂੰ ਸਟੱਡੀ ਕੀਤਾ, ਪਟਵਾਰੀ, ਮੈਂ ਲੋਕਾਂ ਨਾਲ ਗੱਲਾਂ ਕੀਤੀਆਂ ਪਟਵਾਰੀਆਂ ਬਾਰੇ।
ਔਰ ਕਹਾਣੀ ਵੀ ਅੱਗੇ ਤੁਰਦੀ ਹੈ ਉਸ ਨਾਲ।
ਹਾਂਜੀ, ਉਹ ਇਹੀ ਥਿੰਦ ਸਾਹਿਬ ਦੇਖਣ ਵਾਲੀ ਗੱਲ ਹੈ ਕਿ ਉਹਦੇ 'ਚ ਮੈਂ ਪਾਰਟ ਆਫ ਸਬਜੈਕਟ ਹੀ ਨਹੀਂ, ਪਾਰਟ ਆਫ ਸਟੋਰੀ ਹਾਂ, ਹੈ ਨਾ ਜੀ।
ਬਿਲਕੁਲ, ਇਹ ਬੜੀ ਇੰਪੋਰਟੈਂਟ ਗੱਲ ਹੈ।
ਕਮੇਡੀਅਨ ਤਾਂ ਪਾਰਟ ਆਫ ਸਬਜੈਕਟ ਵੀ ਨਹੀਂ ਸੀ ਹੁੰਦੇ ਫਿਲਮਾਂ ਦੇ ਵਿੱਚ,
ਉਹ ਤਾਂ ਬਾਹਰੋਂ ਆਉਂਦਾ ਸੀ ਜੀ, ਚਲਾ ਜਾਂਦਾ ਸੀ।
ਆ ਕੇ ਚਲਾ ਗਿਆ ਸੀ ਆਪਣੀ ਜਿੱਦਾਂ ਆਈਟਮ ਕਰਕੇ ਬਾਹਰ ਹੋ ਗਿਆ ਸਟੇਜ ਤੋਂ। ਜੀ ਆਇਆਂ 'ਚ ਮੈਂ ਸਬਜੈਕਟ ਦਾ ਹਿੱਸਾ ਸੀਗਾ ਔਰ ਅਸਾਂ ਨੂੰ ਮਾਨ ਵਤਨਾਂ 'ਚ ਮੈਂ ਸਟੋਰੀ ਮੂਵਰ ਸੀ, ਮੈਂ ਸਟੋਰੀ ਦਾ ਹਿੱਸਾ ਸੀਗਾ, ਸਟੋਰੀ ਮੈਂ ਚਲਾਨਾ ਅੱਗੇ, ਸਟੋਰੀ ਤੋਰਦਾ।
ਢਿੱਲੋਂ ਸਾਹਿਬ, ਚਾੜਤੀ ਕਿ ਨਹੀਂ ਬੱਕਰੀ ਗੋਲਾਂ ਤੇ ਪਟਵਾਰੀ ਸਾਹਿਬ ਨੇ।
ਹੁਣ ਗੱਲ ਸਮਝ ਆਈ ਆ ਝਿਲਮਿਲ ਸਿਆਂ, ਕਿਉਂ ਕਹਿੰਦੇ ਆ ਕਿ ਤੁਹਾਡਾ ਪਟਵਾਰੀਆਂ ਦਾ ਡੰਗਿਆ ਬੰਦਾ ਪਾਣੀ ਨਹੀਂ ਮੰਗਦਾ।
ਕਿੰਨੇ ਕੁ ਗੀਤ ਨੇ ਜਿਹੜੇ ਤੁਸੀਂ ਲਿਖੇ?
ਨੇ ਢੱਕੀ ਰਿੱਝੇ ਕੋਈ ਨਾ ਬੁੱਝੇ, ਮੈਂ ਢਕਿਆ ਢਕਿਆ ਲਿਖਦਾ, ਤੁਸੀਂ ਦੱਸੀ ਜਾਂਦੇ ਹੋ ਸਾਰਿਆਂ ਨੂੰ। ਮੈਂ ਤਿੰਨ ਸੌ ਬਾਕੀ ਥੋੜਾ ਥੋੜਾ ਕਦੀ ਮੈਂ ਆਪਣੇ ਦੋਸਤਾਂ ਦਾਸਤਾਂ ਵਾਸਤੇ ਗੀਤ ਕਦੇ ਕਦੇ ਲਿਖੇ ਨੇ। ਜਿੱਦਾਂ ਜੱਸੀ ਦੀ ਟੇਪ ਪਹਿਲੋਂ ਆਈ ਸੀ ਕੁੜੀ ਕੁੜੀ, ਉਹਦੇ 'ਚ ਵੀ ਇੱਕ ਗਾਣਾ ਸੀ ਮੇਰਾ, ਗੱਭਰੂ ਜੱਟਾਂ ਦੇ ਪੁੱਤ ਛੈਲ ਛਬੀਲੇ, ਉਹਦੇ 'ਚ ਕੀਲ ਕੇ ਪਟਾਰੀ ਵਿੱਚ ਪਾ ਲੈਣਗੇ ਵਾਲਾ ਗੀਤ ਸੀ। ਇੱਕ ਜੱਸੀ ਨੇ ਬਹੁਤ ਦੇਰ ਪਹਿਲਾਂ ਗਾਇਆ ਸੀ ਮੇਰਾ, ਮਾਝਾ ਹਿੱਲਦਾ ਨੀ ਤੇਰੇ ਅੱਖ ਦੇ ਇਸ਼ਾਰਿਆਂ ਤੇ, ਮਾਲਵਾ ਵੀ ਹਿੱਲੇ ਤੇਰੀ ਤੋਰ ਦੇ ਹੁਲਾਰਿਆਂ ਤੇ, ਗੁੱਤ ਹਿੱਲਦੀ ਤੇ ਨਾਲ ਹੀ ਦੁਆਬ ਹਿੱਲਦਾ ਨੀ ਜਦੋਂ ਲੱਕ ਨੂੰ ਹਿਲਾਵੇਂ, ਸੋਹਣੀਏ ਨੀ ਸਾਰਾ ਹੀ ਪੰਜਾਬ ਹਿੱਲਦਾ।
ਹੂੰ ਹੂੰ
ਤੇ ਇਸ ਤੋਂ ਬਾਅਦ ਉਹ ਗਾਣਾ ਬਣਿਆ ਸੀ ਜਦੋਂ ਮੇਰਾ ਲੱਕ ਹਿੱਲਦਾ, ਸਾਰਾ ਹਿੱਲਦਾ ਸ਼ਹਿਰ ਲੁਧਿਆਣਾ।
ਨਹੀਂ,
ਸੋ ਗਾਣੇ ਲਿਖਣ ਦਾ ਥੋੜਾ ਬਹੁਤਾ ਸ਼ੌਂਕ। ਇੱਕ ਗਾਣਾ ਮੇਰਾ ਬੜਾ ਪਾਪੂਲਰ ਹੋਇਆ ਸੀ, ਲੋਕਾਂ ਨੇ ਬਹੁਤ ਲਾਈਕ ਕੀਤਾ ਸੀ, ਜੇ ਮੈਂ ਤੁਰ ਗਈ ਨਿਰੰਜਣਾ ਰੋਵੇਂਗਾ, ਅਮਰ ਨੂਰੀ ਜੀ ਨੇ ਗਾਇਆ ਸੀ।
ਹਾਂਜੀ,
ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ।
ਇੱਕ ਗਾਣਾ ਇੱਧਰ ਹੋਰ ਬਹੁਤ ਚੱਲਿਆ ਸੀ, ਸੁਰਿੰਦਰਜੀਤ ਮਕਸੂਦਪੁਰੀ ਹੈ ਮੁੰਡਾ, ਉਹਨੇ ਗਾਇਆ ਸੀ ਜੀ, ਮੋਰੀ ਦੀ ਨਹੀਂ ਲੱਗਦੀ ਇੱਟ ਚੁਬਾਰੇ ਨੂੰ, ਸੈਡ Song ਸੀ।
ਹੂੰ।
ਸੋ ਸੈਡ ਵੀ ਥਿੰਦ ਸਾਹਿਬ ਕਦੇ ਕਦੇ ਲਿਖ ਲੈਣਾ ਤੁਹਾਨੂੰ।
ਅਖੀਰ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਵੇਖਣ ਵਾਲਿਆਂ ਦੇ ਨਾਲ?
ਅਖੀਰ ਤੇ ਥਿੰਦ ਸਾਹਿਬ ਮੈਂ ਕਹਿਣਾ ਚਾਹਾਂਗਾ ਕਿ ਜੋ ਵੀ ਮਰਜ਼ੀ ਬਣ ਜਾਓ, ਤੁਹਾਡਾ ਕੱਦ ਜਿੰਨਾ ਮਰਜ਼ੀ ਉੱਚਾ ਹੋ ਜਾਏ, ਤੁਹਾਡਾ ਸਿਰ ਅਸਮਾਨ ਨੂੰ ਜਾ ਲੱਗੇ, ਪਰ ਪੈਰ ਜ਼ਮੀਨ ਤੇ ਜ਼ਰੂਰ ਚਾਹੀਦੇ ਆ ਤੁਹਾਡੇ। ਕਿਉਂਕਿ ਜਦੋਂ ਅਸੀਂ ਅਸਮਾਨ ਵੱਲ ਨੂੰ ਵੱਧ ਗਏ, ਪੈਰ ਜ਼ਮੀਨ ਤੋਂ ਚੱਕ ਲਏ, ਫਿਰ ਤ੍ਰਿਸ਼ੰਕੂ ਬਣ ਜਾਂਗੇ, ਅੱਧ ਅਸਮਾਨੇ ਲਟਕੇ ਰਹਾਂਗੇ, ਸਾਡੀ ਕੋਈ ਹਸਤੀ ਨਹੀਂ, ਨਾ ਉੱਪਰ ਨਾ ਜ਼ਮੀਨ ਤੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜ਼ਰੂਰ ਖੁਦ ਆਪਣੀ ਜ਼ਬਾਨ ਨਾਲ ਜੁੜੋ, ਆਪਣੇ ਕਲਚਰ ਨਾਲ ਜੁੜੋ, ਕਿਉਂਕਿ ਬਿਨਾਂ ਮਾਂ ਤੋਂ ਜਿਹੜੇ ਬੱਚੇ ਹੁੰਦੇ ਆ ਰੁੱਲ ਜਾਂਦੇ ਆ। ਸੋ ਅਸੀਂ ਗਰੋ ਕਰ ਗਏ ਆ, ਪਰ ਮਾਂ ਸਾਡੀ ਵਾਕਈ ਪੰਜਾਬੀ ਹੈ। ਪੰਜਾਬੀ ਮਾਂ ਬੋਲੀ ਤੋਂ ਬਿਨਾਂ ਸਾਡੀ ਕੋਈ ਹਸਤੀ ਨਹੀਂ, ਸਾਡੀ ਕੋਈ ਔਕਾਤ ਨਹੀਂ ਇਸ ਧਰਤੀ ਦੇ ਉੱਤੇ। ਸੋ ਆਪਣੀ ਮਾਂ ਨੂੰ ਆਪਣੀ ਜ਼ਬਾਨ ਤੋਂ ਕਦੇ ਮੁਨਕਰ ਨਾ ਹੋਵੋ, ਆਪਣੀ ਜ਼ਬਾਨ ਨੂੰ ਜਿਉਂਦਿਆਂ ਰੱਖੋ, ਆਪਣੇ ਬੱਚਿਆਂ ਨੂੰ ਜੋੜ ਕੇ ਰੱਖੋ ਆਪਣੀਆਂ ਰੂਟਸ ਦੇ ਨਾਲ। ਮੁੜ ਜਾ ਵੇ ਮੁੜ ਜਾ ਬੀਬਾ ਆਪਣੇ ਘਰਾਂ ਨੂੰ, ਫੇਰ ਕੀ ਕਰੇਗਾ ਪਿੱਛੋਂ ਉਜੜੇ ਦਰਾਂ ਨੂੰ।
ਕਿਆ ਬਾਤ,
ਕਹਿੰਦਾ ਬੱਚਿਆਂ ਨੂੰ ਲੈ ਜਾਏ ਨਿਆਈਆਂ ਵੇਖ ਲੈਣਗੇ, ਦਾਦੇ ਦੀਆਂ ਪਾਟੀਆਂ ਬਿਆਈਆਂ ਵੇਖ ਲੈਣਗੇ, ਔਖੀਆਂ ਨੇ ਕਿੰਨੀਆਂ ਕਮਾਈਆਂ ਵੇਖ ਲੈਣਗੇ, ਮਾਣ ਲੈਣ ਇਹ ਵੀ ਬੋਹੜਾਂ ਪਿੱਪਲਾਂ ਦੀ ਛਾਂ ਨੂੰ, ਮੁੜ ਜਾ ਵੇ ਮੁੜ ਜਾ ਬੀਬਾ ਆਪਣੇ ਘਰਾਂ ਨੂੰ।
ਵੇਖ ਲੈਣ।
ਸੋ ਉਹਨੇ ਵੀ ਕਿਸੇ ਦਰਦ ਨਾਲ ਹੀ ਇਹ ਗੱਲ ਕਹੀ ਹੈ। ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀ, ਇਹ ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀ ਇਹ ਕਾਫੀਏ ਨੀ, ਕਿਹਨੇ ਤੇਰਾ ਲਾ ਲਿਆ ਸ਼ਿੰਗਾਰ। ਸੋ ਅੱਜ ਦਾ ਸਮਾਂ ਉਹ ਆ ਗਿਆ, ਅਸੀਂ ਆਪ ਹੀ ਸ਼ਿੰਗਾਰ ਲਾਈ ਜਾਂਦੇ ਹਾਂ ਆਪਣੀ ਮਾਂ ਬੋਲੀ ਦਾ। ਸੋ ਅਖੀਰ ਤੇ ਥਿੰਦ ਸਾਹਿਬ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਰਫਤ, ਤੁਹਾਡੇ ਇਸ ਟੀਵੀ ਦੇ ਮਾਰਫਤ, ਕਿ ਜ਼ਰੂਰ ਆਪਣੀ ਜ਼ਬਾਨ ਦੇ ਹਿਤੈਸ਼ੀ ਜ਼ਰੂਰ ਬਣੋ, ਆਪਣੇ ਆਪ ਦੋਖੀ ਨਾ ਬਣੋ, ਆਪਣੇ ਆਪ ਦੋਸ਼ੀ ਨਾ ਬਣੋ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਪੰਜਾਬੀ ਨਾਲ ਪਿਆਰ ਜੋੜੋਗੇ, ਆਪਣੇ ਬੱਚਿਆਂ ਦਾ ਵੀ, ਆਪਣਾ ਵੀ, ਔਰ ਅੱਛੇ ਕਲਾਕਾਰਾਂ ਨੂੰ ਸੁਣੋਗੇ, ਅੱਛੇ ਕਲਾਕਾਰਾਂ ਨੂੰ ਐਪਰੀਸ਼ੀਏਟ ਕਰੋਗੇ, ਉੱਥੇ ਬੁਰਿਆਂ ਦਾ ਬਾਈਕਾਟ ਵੀ ਕਰੋਗੇ, ਤਾਂ ਹੀ ਬੁਰਾਈ ਖਤਮ ਹੋਏਗੀ। ਥਿੰਦ ਸਾਹਿਬ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਆਪਣੀ ਗੱਲ ਕਹਿਣ ਦਾ ਮੌਕਾ ਦਿੱਤਾ।
ਮਿਹਰਬਾਨੀ ਜੀ,
ਨਾਈਸ ਆਫ you, ਬਹੁਤ ਸ਼ੁਕਰੀਆ ਤੁਹਾਡਾ।
ਸ਼ੁਕਰੀਆ, Thank you.
Thank you.